ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹਾਂ ਤਲਵੰਡੀ ਸਾਬੋ ਸਰਮੇ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਆ।
ਜਸਵੀਰ।
ਤੇ ਅੱਜ ਸਰਮੇ ਹੋਰਾਂ ਨਾਲ ਕਰਾਉਣਾ ਤੁਹਾਡੀ ਗੱਲਬਾਤ ਤੇ ਘੈਂਟ ਗੱਲਬਾਤ ਆ। ਹੋਰ ਸ਼ਰਮਾ ਜੀ?
ਕੀ ਹਾਲ ਆ ਬਾਈ? ਕਿਵੇਂ ਜਸਪ੍ਰੀਤ ਬਾਈ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਬਾਈ ਜੀ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਵੀਰੇ, ਅੱਜ ਬੁੱਧਵਾਰ ਆ, 19 ਤਰੀਕ ਆ, 8ਵਾਂ ਮਹੀਨਾ 2024।
ਹਾਂਜੀ।
ਅੱਜ ਆਪਾਂ ਮੌੜ ਦੇ ਤੇ ਬਾਈ ਜਸਵੀਰ ਦੇ ਟਰੈਕਟਰ ਦਿਖਾਵਾਂਗੇ, ਠੀਕ ਹੈ? ਕੋਸ਼ਿਸ਼ ਕਰਾਂਗੇ ਜਾਇਜ਼ ਜਾਇਜ਼ ਰੇਟ ਦੇ।
ਠੀਕ ਹੈ ਜੀ।
ਕੀ ਹਾਲ ਆ ਬਾਈ ਜਸਵੀਰ?
ਠੀਕ ਹੈ ਬਾਈ।
ਇਹ ਰੇਟ ਵਾਲਾ ਆਊਗੀ ਬਾਈ, ਆਊਗੀ। ਸਭ ਤੋਂ ਪਹਿਲਾਂ ਆ ਗਿਆ 855, 20 ਮਾਡਲ ਆ ਵੀਰੇ, ਠੀਕ ਹੈ ਗੱਲ। ਟਾਇਰ ਹੈਗਾ ਬਾਈ 90 ਪੈਸੇ, ਸੈਂਟਰ ਗੇਅਰ ਟਰੈਕਟਰ ਆ ਵੀਰੇ, 2 ਸਪੀਡ ਆ, ਡਿਸਟ੍ਰੀਬਿਊਟਰ ਆ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ। ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਿਆ ਜਾਊ। ਜਸਵੀਰ, 6 ਲੱਖ ਤੇ 55,000 ਡਿਮਾਂਡ ਆ, ਕਿੰਨੇ ਦਾ?
ਦੇ ਦਾਂਗੇ 40,000 ਦਾ।
ਸਹੀ ਗੱਲ।
ਸਹੀ ਹੈ ਹੋਰ।
6.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ। ਉਸ ਤੋਂ ਬਾਅਦ ਹੈਗਾ 5210, ਠੀਕ ਹੈ, ਇਹ ਤੇ ਵੀ ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਇਹ ਚ ਕੱਟਿਆ ਜਾਊ, ਠੀਕ ਹੈ। ਪਾਵਰ ਸਟੀਅਰਿੰਗ ਆ ਬਾਈ, ਟੌਪ ਮਾਡਲ ਟਰੈਕਟਰ ਆ, ਗੇਅਰ ਪ੍ਰੋ 5210, ਟਾਇਰ ਹੈਗਾ ਬਾਈ ਜੀ 90 ਪੈਸੇ, ਸਾਰਾ ਓਰੀਜਨਲ ਕੋਕਾ ਪੀਸ ਟਰੈਕਟਰ ਆ, ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ। 7,25,000 ਡਿਮਾਂਡ ਆ, ਕਿੰਨੇ ਦਾ ਜਸਵੀਰ?
ਦੇ ਦਾਂਗੇ 7,10,000 ਦਾ।
6,90,000 ਦਾ।
ਤੂੰ ਤਾਂ ਫਿਰ ਆਪ ਹੀ ਕਹਿੰਦਾ ਕਿ
ਲੈ ਜਾਓ ਬਾਈ, ਤੇ ਆਪਾਂ ਚਲਾਉਣੀ ਤਾਂ ਆਪਦੀ ਆ ਹੁਣ। ਉਸ ਤੋਂ ਬਾਅਦ ਆ ਗਿਆ ਬਾਈ ਜੀ 22 ਮਾਡਲ, ਠੀਕ ਹੈ, ਪੰਜਾਬ ਨੰਬਰ ਆ, ਸੰਗਰੂਰ ਦਾ ਬਾਈ, ਬਿਲਕੁਲ ਨਵਾਂ ਟਰੈਕਟਰ ਆ। ਲੋਨ ਫਾਈਨੈਂਸ ਹੋ ਜੂ ਬਾਈ, ਟਰੈਕਟਰ ਦੇ ਉੱਤੇ ਲਗਭਗ 4.25 ਲੱਖ ਰੁਪਇਆ ਲੋਨ ਹੋ ਜੂਗਾ। ਇਹ ਨਹੀਂ ਪਤਾ ਬਾਈ ਤੁਹਾਡਾ ਸਿਬਲ ਚੰਗਾ ਹੋਵੇ, 4.5 ਲੱਖ ਦਾ ਹੀ ਲੋਨ ਹੋ ਜੇ। ਟਾਇਰ ਹੈਗਾ ਬਾਈ 90 ਪੈਸੇ, 85 ਪੈਸੇ, ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ, ਪਾਵਰ ਸਟੀਅਰਿੰਗ ਆ ਬਾਈ, ਡਬਲ ਕਲੱਚ ਆ ਵੀਰੇ। ਤੇ 4,95,000 ਡਿਮਾਂਡ, ਕਿੰਨੇ ਦਾ?
ਦੇ ਦਾਂਗੇ ਮੰਗੂ ਹੋਏ ਆਪਾਂ 80,000 ਦਾ।
ਟਰੈਕਟਰ ਦੇ ਦਾਂਗੇ ਬਾਈ 4 ਲੱਖ ਤੇ 65,000 ਦਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ ਜੀ ਸੋਨਾਲੀਕਾ, 2022 ਮਾਡਲ ਆ, 3 ਸਪੀਡ ਆ, ਚੇਂਜਰ ਵਾਲਾ ਬਾਈ। ਜਿੰਨਾ ਇਹ ਸਿੱਧਾ ਤੁਰਦਾ ਉਨੇ ਬੈਕ ਆਈ ਇਹਦੀ, ਜਿਹੜੇ ਗੇਅਰ 'ਚ ਖੜਾ ਉਸੇ ਗੇਅਰ 'ਚ ਹੀ ਬੈਕ ਹੋ ਜਾਂਦਾ ਬਾਈ ਇਹ, ਠੀਕ ਆ। 22 ਮਾਡਲ ਆ ਜਸਵੀਰ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ ਵੀਰੇ। ਲੋਨ ਫਾਈਨੈਂਸ ਇਹਦੇ ਉੱਤੇ ਹੋ ਜੂ ਬਾਈ 22 ਮਾਡਲ ਤੇ 5 ਲੱਖ ਤੇ 70,000 ਰੁਪਇਆ ਲੋਨ ਹੋ ਜੂ ਵੀਰੇ ਤੇ। ਟਰੈਕਟਰ ਦੇ ਦਾਂਗੇ 5 ਲੱਖ ਕਿੰਨੇ ਦਾ?
95,000 ਦਾ।
90,000 ਦਾ। ਉਸ ਤੋਂ ਬਾਅਦ ਹੈਗਾ ਪ੍ਰੀਤ। ਪ੍ਰੀਤ ਹੈਗਾ ਬਾਈ ਜੀ 3 ਸਪੀਡ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਲੋਨ ਫਾਈਨੈਂਸ ਹੋ ਜੂਗਾ। ਟਾਇਰ ਹੈਗਾ ਬਾਈ ਟਰੈਕਟਰ ਦੇ 80 ਪੈਸੇ, ਸਾਰਾ ਓਰੀਜਨਲ ਆ, 60 49, 3 ਸਪੀਡ ਟਰੈਕਟਰ ਆ ਬਾਈ ਜੀ ਇਹ। 2020 ਮਾਡਲ ਜਸਵੀਰ, 475 ਰੇਟ ਕਿੰਨੇ ਦਾ?
40 ਦਾ ਜੀ।
ਨਾ ਨਾ, 30,000 ਦਾ ਟਰੈਕਟਰ ਲੈ ਜਾਓ ਬਾਈ। ਠੀਕ ਹੈ ਗੱਲ,
ਦੱਸ ਬਾਹਲੇ ਘਟਾਈ ਜਾਂਦੇ ਸ਼ਰਮਾ।
ਪੜਾਕੇ ਹੀ ਪਾਉਣੇ ਅੱਜ ਅਸੀਂ। ਉਸ ਤੋਂ ਬਾਅਦ ਆ ਗਿਆ ਬਾਈ, ਸਤਿ ਸ਼੍ਰੀ ਅਕਾਲ। ਉਸ ਤੋਂ ਬਾਅਦ ਬਾਈ ਜੀ 18 ਮਾਡਲ ਆ ਗਿਆ, ਵੇਚਣਾ ਤਾਂ ਬਾਈ ਮੈਂ ਹੀ ਆ, ਟੈਨਸ਼ਨ ਨਾ ਲਓ। ਉਸ ਤੋਂ ਬਾਅਦ ਆ ਗਿਆ ਬਾਈ ਜੀ 18 ਮਾਡਲ, ਸਿਕੰਦਰ ਮਾਡਲ ਆ ਬਾਈ 50 ਵਾਲਾ, ਡਬਲ ਕਲੱਚ ਆ, 3 2 ਸਪੀਡ ਆ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਆ। ਪੁਰਾਣਾ ਕੱਟਿਆ ਇਹ ਲੋਨ ਫਾਈਨੈਂਸ ਹੋ ਜੂ। 520 ਰੇਟ ਕਿੰਨੇ ਦਾ ਜਸਵੀਰ?
ਇੱਕੋ ਹੀ ਦੱਸ ਦਈਏ, 90,000 ਦਾ।
ਨਾ ਯਾਰ, 85,000 ਦਾ ਲੈ ਜਾਓ ਬਈ, ਇਹ ਤਾਂ ਕਰੀ ਜਾਣਗੇ ਜੀ ਦੋਨੇ, ਇਹ ਇਕੱਲੇ ਬਥੇਰਾ ਬਾਈ। ਜਾ ਆ ਜਾ ਮੈਂ ਲਾ ਮੇਰੇ ਨਾਲ। ਉਸ ਤੋਂ ਬਾਅਦ ਆ ਗਿਆ ਬਾਈ 855, 14 ਮਾਡਲ ਆ, ਕਿਰਲੋਸਕਰ ਇੰਜਨ ਆ, ਪਿਛਲੇ ਟਾਇਰ ਚਾਰ ਹੀ ਟਾਇਰ ਨਵੇਂ ਆ ਵੀਰੇ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ। ਟਰੈਕਟਰ ਦੀ ਕੰਡੀਸ਼ਨ ਬਾਈ 15 16 17 ਵਰਗੀ ਪਈ ਆ, ਟਰੈਕਟਰ ਸੋਹਣਾ ਖੈਰ, ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਆ। ਕ੍ਰਾਸ ਕਰ ਦੇ ਵਿੱਚ ਡਬਲ ਡਿਸਟ੍ਰੀਬਿਊਟਰ ਬਹੁਤ ਘੱਟ ਮਿਲੂ ਵੀਰੇ ਤੁਹਾਨੂੰ, ਠੀਕ ਹੈ। ਇਹ ਲਾਸਟ ਹੋਊਗਾ 14 ਲਗਭਗ 11 10ਵੇਂ 11ਵੇਂ 12ਵੇਂ ਮਹੀਨੇ ਚ ਹੋਊ।
ਹਾਂ, ਕਾਪੀ 15 ਦੀ ਹੋਊ।
ਹਾਂ, ਪਤਾ ਕੀ ਗੱਲ ਆ, ਇਹ ਡਿਸਟ੍ਰੀਬਿਊਟਰ ਲਾਸਟ ਚ ਆਏ ਸੀ 14 ਚ। 4,85,000 ਕਿੰਨੇ ਦਾ ਬਾਈ?
65,000 ਦਾ।
60,000 ਦਾ ਲੈ ਜਾਓ। ਆਇਆ ਕੋ ਕਰਦਾ ਜਵੰਤ ਯਾਰ। ਉਦੋਂ ਬਾਅਦ ਆ ਗਿਆ ਬਾਈ ਜੀ ਇੰਡੋ ਫਾਰਮ, ਬਿਲਕੁਲ ਨਵਾਂ ਟਰੈਕਟਰ ਆ ਬਾਈ, ਹਲੇ ਖੰਭਣੀ ਵੀ ਨਹੀਂ ਖੋਲੀ ਕਿਸੇ ਨੇ ਹੈ। ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂਗਾ। 20 ਮਾਡਲ ਆ, ਜਮਾਂ ਨਵਾਂ ਟਰੈਕਟਰ, ਚਾਰੇ ਟਾਇਰ ਨਵੇਂ ਆ।
22 ਹੈ ਬਈ, 22 ਮਾਡਲ।
22 ਹੈ ਕਿ? ਹਾਂ ਸੌਰੀ ਬਾਈ, 22 ਮਾਡਲ ਆ, ਜਮਾਂ ਨਵਾਂ ਟਰੈਕਟਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਵੀਰੇ। ਜਸਵੀਰ 460 ਰੇਟ ਕਿੰਨੇ?
40 ਦਾ ਦੇ ਦਾਂਗੇ ਸ਼ਰਮਾ, ਫਿਰ ਹੁਣ ਤੂੰ ਬਾਹਲਾ ਫਿਰ ਆਪ ਕਢਾਉਣ ਲੱਗ ਜਾਂਦੇ।
30,000 ਦਾ ਦੇ ਦਾਂਗੇ। ਆ ਜਾਓ ਬਾਈ, 30,000 ਦਾ ਦੇ ਦਾਂਗੇ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 60 ਵਾਲਾ 18 17 ਮਾਡਲ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ ਜਸਵੀਰ ਹਨਾ।
ਹੂੰ ਹੂੰ
ਟਾਇਰ ਹੈਗਾ ਟਰੈਕਟਰ ਦੇ ਬਾਈ 80 85 ਪੈਸੇ। ਤੇ ਜਸਵੀਰ 5 ਲੱਖ 10 ਦਾ ਲਿਖੀ ਬੈਠਾ, ਕਿੰਨੇ ਦਾ?
85,000 ਦਾ ਦੇ ਦਾਂਗੇ ਸ਼ਰਮਾ।
ਜਾਇਜ਼ ਯਾਰ ਬਾਈ ਯਾਰ, 80,000 ਕਹਿੰਦਾ ਬਾਈ, ਨਹੀਂ ਘਟਾਉਂਦਾ ਬਾਈ।
ਕਹਿ ਦੇ, ਕੋਈ ਨਹੀਂ ਯਾਰ ਕੀ 80,000 ਦਾ ਦੇ ਦਾਂਗੇ ਯਾਰ।
80,000 ਦਾ ਲੈ ਜਾਓ ਬਾਈ। ਠੀਕ ਹੈ, ਉਸ ਤੋਂ ਬਾਅਦ ਹੈਗਾ ਝੋਟਾ 963, 21 ਮਾਡਲ ਆ ਵੀਰੇ, ਟਾਇਰ ਬਿਲਕੁਲ ਤਾਜ਼ੇ। ਠੀਕ ਹੈ ਗੱਲ, ਜਮਾ ਨਵਾਂ ਟਰੈਕਟਰ ਆ। ਤੇ ਬਾਈ ਕਹਿੰਦੇ ਡੈਕ ਸੋਨਾ, ਦੇਖ ਕਹਿੰਦੇ ਡੈਕ ਤੇ ਜ਼ੋਰ ਆ ਬਾਈ, ਗੇਅਰ ਇੰਜਨ ਦੇਖਣਾ ਨਹੀਂ। ਠੀਕ ਹੈ ਗੱਲ, ਝੋਟਾ ਟਰੈਕਟਰ ਆ ਬਾਈ, ਸਾਰਾ ਸਮਾਨ ਆ, ਡਬਲ ਡਿਸਟ੍ਰੀਬਿਊਟਰ ਆ, 3 ਸਪੀਡ ਆ। ਠੀਕ ਹੈ ਗੱਲ ਜਸਵੀਰ, 7,50,000 ਕਿੰਨੇ ਦਾ?
ਦੇ ਦਾਂਗੇ ਬਈ ਸ਼ਰਮਾ 7,25,000 ਦਾ ਆਪਾਂ।
ਬਾਈ ਜੀ? 7,15,000 ਦਾ ਲੈ ਜਿਓ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕਰਾ। ਬਸ ਜਸਵੀਰ, ਜਸਵੀਰ ਬਸ ਬਹੁਤ ਆਇਆ।
10,000 ਘਟਾਉਣ ਤੂੰ ਪੰਜ ਹੀ ਘਟਾਇਆ ਕਰ ਮੇਰੇ ਕਹੇ ਤੋਂ ਬਾਅਦ।
ਜਸਵੀਰ ਉਰੇ ਆ ਜਾ। ਬਾਈ ਜੀ, ਵੀਡੀਓ ਨੂੰ ਦੱਬ ਕੇ ਲਾਈਕ ਐਂਡ ਕਮੈਂਟ ਸ਼ੇਅਰ ਕਰ ਦਿਓ। ਇਹ ਟਰੈਕਟਰ ਜਿਹੜੇ ਵੀਡੀਓ ਦੇ ਵਿੱਚ ਆ, ਇੱਕੋ ਹੀ ਮਾਲਕ ਦੇ ਆ ਬਾਈ। ਠੀਕ ਹੈ ਗੱਲ, ਆਪਣੇ ਅੰਡਰ 'ਚ ਆ। ਜਿਹੜੇ ਰੇਟ ਕਹਤੇ ਐਦੂ ਵਾਧਾ ਨਹੀਂ ਕੁਛ, ਘਟੂਗਾ ਜੇ ਘਟਿਆ ਤਾਂ। ਠੀਕ ਹੈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ। ਸ਼ਰਮਾ ਤਲਵੰਡੀ ਸਾਬੋ ਵਾਲਾ ਤੇ Bhullar Talwandi Sabo ala, ਇਹ ਦੋਨੇ ਚੈਨਲ ਹੀ ਬਾਈ ਮੇਰੇ ਆਪਦੇ ਆ। ਠੀਕ ਹੈ ਗੱਲ ਵੀਰੇ, ਕਮੈਂਟ ਬਾਈ ਦੱਬ ਕੇ ਕਰਿਓ ਕਿ ਤੁਹਾਨੂੰ ਰੇਟ ਕਿੱਦਾਂ ਦੇ ਲੱਗੇ ਆਹ ਵੀਡੀਓ 'ਚ। ਤੇ ਪੁਰਾਣਾ ਕੱਟਿਆ ਉਹ ਲੋਨ ਫਾਈਨੈਂਸ ਹੋ ਜੂ। ਮੇਰਾ WhatsApp number ਹੈਗਾ 8872945145, ਕਾਲਿੰਗ ਨੰਬਰ ਹੈਗਾ 9478845145। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ ਬਈ।